Ahmedabad ਦੇ ਹਾਦਸੇ ਨੂੰ ਵੇਖ ਕੇ ਇੱਕ ਚੀਜ਼ ਤਾਂ ਸਮਝ ਆ ਗਈ ਕਿ ਦੁਨੀਆ ਦੇ ਵਿੱਚ ਜਿੰਨੇ ਵੀ ਪਦਾਰਥ ਨੇ, ਸੋਨਾ, ਚਾਂਦੀ, ਪੈਸਾ, ਦੌਲਤ, ਤੁਹਾਡਾ ਘਰ, ਮਹਿਲ ਮਾੜੀਆਂ, ਇਹ ਕੁਝ ਕੰਮ ਨਹੀਂ ਹੁੰਦੇ। ਸਿਰਫ ਤੇ ਸਿਰਫ ਇਨਸਾਨ ਦੀ ਜ਼ਿੰਦਗੀ ਸਭ ਤੋਂ ਜ਼ਿਆਦਾ ਕੀਮਤੀ ਹੈ। ਉਹਦਾ ਸਭ ਤੋਂ ਸੋਹਣਾ ਤੇ ਚੰਗਾ ਐਗਜ਼ਾਮਪਲ ਇੱਕ ਬੱਚੀ ਨੇ, ਇੱਕ ਬੇਟੀ ਨੇ ਆਪਣੇ ਪਿਓ ਵਾਸਤੇ ਦਿੱਤਾ। ਜਦੋਂ ਪੱਤਰਕਾਰਾਂ ਨੇ ਸਵਾਲ ਕਰਕੇ ਉਹਨੂੰ ਪੁੱਛਿਆ ਵੀ ਤੁਹਾਨੂੰ 1 ਕਰੋੜ ਰੁਪਈਆ ਜਿਹੜਾ ਆ ਸਰਕਾਰ ਵੱਲੋਂ ਮੁਆਵਜ਼ਾ ਦਿੱਤਾ ਜਾ, ਤੇ ਉਸ ਧੀ ਨੇ ਕਿਹਾ, ਮੈਂ 2 ਕਰੋੜ ਰੁਪਈਆ ਦੇਣੀ ਹਾਂ, ਮੇਰਾ ਪਿਓ ਮੈਨੂੰ ਵਾਪਸ ਕਰ। ਉਸ ਸਟੇਟਮੈਂਟ ਨੇ ਹਰ ਦੁਨੀਆ ਦੇ ਵਸਣ ਵਾਲੇ ਇਨਸਾਨ ਨੂੰ ਇੱਕ ਬਹੁਤ ਸੋਹਣੀ ਜਿਹੜੀ ਹੈ ਵਿਚਾਰ ਦੇ ਦਿੱਤੀ ਆ, ਇੱਕ ਬਹੁਤ ਚੰਗਾ ਮੈਸੇਜ ਉਸ ਭੈਣ ਨੂੰ ਦਿੱਤਾ। ਅਸੀਂ ਪੂਰੀ ਦੁਨੀਆ ਨੂੰ, ਪੂਰੀ ਲੁਕਾਈ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਮੌਤ ਦਾ ਕੋਈ ਪਤਾ ਨਹੀਂ ਜੀ। ਜਿੰਨਾ ਹੋ ਸਕੇ ਉਸ ਪਰਮਾਤਮਾ ਅਕਾਲ ਪੁਰਖ ਦੇ ਦਿੱਤੇ ਹੋਏ ਇਹ ਸਵਾਹ ਨੇ, ਇਹ ਜਿਹੜੀ ਜ਼ਿੰਦ ਹੈ, ਇਹਦਾ ਚੰਗਾ ਕੋਈ ਕੰਮ ਕਰਕੇ ਜਾਓ, ਤਾਂ ਕਿ ਜਾਣ ਤੋਂ ਬਾਅਦ ਵੀ ਦੁਨੀਆ ਤੁਹਾਨੂੰ ਚੇਤੇ ਰੱਖ ਸਕੇ।